ਵਿੱਚ ਕਾਲਾ ਆਂਡਾ। ਸਹੀ ਜਵਾਬ ਅੱਖ। ਚਾਰ ਸਿਪਾਹੀ, ਚਾਰ ਗੰਨੇ, ਚਾਰਾਂ ਦੇ ਮੂੰਹ ਵਿੱਚ ਦੋ ਦੋ ਤੁੰਨੇ। ਸਹੀ ਜਵਾਬ ਮੰਜਾ। ਭੱਲੇ ਉੱਤੇ ਭੱਲਾ, ਤੁਸੀਂ 30 ਜਾਣੇ, ਮੈਂ ਕੱਲਾ। ਸਹੀ ਜਵਾਬ 30 ਦਿਨ ਤੇ ਇੱਕ ਮਹੀਨਾ, ਹਰੀ ਹਰੀ ਮੱਛੀ, ਹਰੇ ਹਰੇ ਅੰਡੇ। ਸਹੀ ਜਵਾਬ ਮਟਰ। ਦੋ ਅੱਖਰਾਂ ਦਾ ਮੇਰਾ ਨਾਮ, ਉਲਟਾ ਸਿੱਧਾ ਇੱਕ ਸਮਾਨ। ਸਹੀ ਜਵਾਬ ਕਾਕਾ। ਊਠ ਵਰਗੀ ਬੈਠਣੀ, ਹਿਰਨ ਜਿਹੀ ਚਾਲ, ਕੌਣ ਜਾਨਵਰ ਐਸਾ ਜਿਸ ਦੀ ਢੂਹੀ ਤੇ ਨਾ ਵਾਲ? ਸਹੀ ਜਵਾਬ ਡੱਡੂ। 12 ਗਿਲਾਸ ਤੇ ਚਮਚੇ। ਸਹੀ ਜਵਾਬ ਘੜੀ। ਤਿੰਨ ਲਫ਼ਜ਼ਾਂ ਦਾ ਦੇਸ਼ ਹਾਂ, ਜਾਣਨ ਲੱਖ ਕਰੋੜ, ਪਿੱਠ ਕੱਟੋ ਤੇ ਬਣ ਜਾਵਾਂ ਪੰਜ ਉਂਗਲਾਂ ਦਾ ਜੋੜ।